ਕਿਲੋ ਚੋਇਆਗਾ, ਚਾਰ ਕਿਲੋ ਤੜਕੇ, ਚਾਰ ਕਿਲੋ ਹੁਣ ਦੇਊਗੀ, ਐਡਾ ਲੇਵਾਗਾ। ਜਿਹੋ ਜਿਹਾ ਛੋਟਾ ਮੈਂ ਆ, ਉਹੋ ਜਿਹਾ ਛੋਟਾ ਮੁੱਲ ਕਰਦਾ, ਕੋਈ ਚੱਕਰ ਨਹੀਂ।
ਠੀਕ ਆ, ਖੋਲ। ਠੀਕ ਆ।
ਜੈਸ ਨੋ ਦੇਣੀ ਆ ਟਾਟਾ ਬਾਟਾ।
ਆ ਚੰਗੇ ਕੱਦ ਕਾਠ ਵਾਲੀ ਵਹਿੜ ਆਪਾਂ ਦੀ ਓਕੇ ਹੈਗੀ।
ਓਕੇ ਵੱਡੇ ਭਾਈ, ਗੰਨੇ ਵਾਂਗੂ ਵਰਦੀ ਆ ਬੱਸੀ। ਇਹ ਅਗਲਾ ਢਿੱਡ ਬੰਨ ਕੇ ਪੈਸੇ ਲਾਉਂਦਾਗਾ, ਅਗਲੇ ਨੂੰ ਕੱਲ ਨੂੰ ਉਹ ਹੋ ਜੇ, ਉਹ ਗੱਲ ਦਾ ਆਪਣਾ ਹੋਣੀ, ਕਿਲੋ ਵੱਧ ਨਿਕਲੂਗਾ, ਘੱਟ ਨਹੀਂ ਨਿਕਲਦਾ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਸਣੀ ਕੋਲੇ ਪਹੁੰਚੇ ਹੋਏ ਹੈਗੇ। ਬਾਈ ਸਣੀ ਕੋਲੇ ਨਾ ਮਿੱਤਰੋ ਦੋ ਗਾਵਾਂ ਨੇ ਤੇ ਦੋਵੇਂ ਸੂਈਆਂ ਸਵਾਈਆਂ ਨੇ। ਇੱਕ ਤਾਂ ਆ ਗਈ ਸਾਹਮਣੇ ਖੜੀ ਹੈ ਜਿਹੜੀ, ਤੇ ਇੱਕ ਆ ਗਈ ਮਿੱਤਰੋ ਇਧਰਲੇ ਪਾਸੇ। ਇਹਨਾਂ ਦੀ ਨਾ ਜਾਣਕਾਰੀ ਲੈ ਕੇ ਦਿੰਦੇ ਆ ਮਿੱਤਰੋ, ਤੇ ਨਾ ਜੇ ਜਿਹੜੇ ਰੇਟ ਕਰੂ ਬਾਈ ਸਣੀ, ਜੇ ਚੰਗੇ ਲੱਗੇ ਦੱਸਿਓ ਜਰੂਰ। ਆਜੋ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਤੇ ਸਣੀ ਬਾਈ ਐਂ ਕਰਾਂ, ਹੋਰ ਬਾਈ ਸਣੀ ਕਿਵੇਂ ਆ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ। ਪਿੰਡ ਦੱਸ ਪਹਿਲਾਂ।
ਪਿੰਡ ਬਾਈ ਮਾਨਵੀ ਉੜੀਆਂ,
ਮਾਨਵੀ ਬੜੀਆਂ, ਤੇ ਜ਼ਿਲ੍ਹਾ ਕਿਹੜਾ ਪੈਂਦਾ?
ਜ਼ਿਲ੍ਹਾ ਮਾਨਸਾ ਬਾਈ।
ਪਿੰਡ ਇਹ ਮੂਸੇ ਦੇ ਜਮਾ,
ਆ ਮੂਸੇ ਦੇ ਨਾਲ ਹੀ ਆ, ਕਿਲੋਮੀਟਰ ਤੇ ਹੀ ਆ,
ਸਿੱਧੂ ਮੂਸੇ ਵਾਲੇ ਦੇ ਪਿੰਡ ਦੇ ਜਮਾ ਨਾਲ ਆ ਗਿਆ।
ਨਾਲ ਨਾਲ।
ਠੀਕ ਆ। ਅੱਛਾ, ਜਿਵੇਂ ਅੱਜ ਆਪਣੇ ਕੋਲੇ ਦੋ ਵਹਿੜਾਂ ਆਈਆਂ ਤੇ ਦੋਵੇਂ ਸਿੰਗਾਂ ਵਾਲੀਆਂ ਆ ਗਈਆਂ ਹੈ।
ਹਾਂ ਹਾਂ ਬਾਈ,
ਅੱਛਾ, ਪਹਿਲੇ ਨੰਬਰ ਵਾਲੀ ਤੇ ਚੱਲ ਕੇ ਰਾ ਉਧਰਲੇ ਪਾਸੇ ਲੈ ਵੀ ਮਿੱਤਰੋ, ਇੱਕ ਤੁਹਾਨੂੰ ਮੈਂ ਦੱਸ ਦਿੰਦਾ, ਆਹ ਤਾਂ ਥਾਂ ਹੈਗਾ ਬਾਈ ਦਾ ਮੈਂ ਉੱਚਾ, ਇਹ ਜਿੱਥੇ ਅਸੀਂ ਖੜੇ ਆ, ਤੇ ਆਹ ਹੈਗਾ ਨੀਵਾਂ ਵਾਲਾ। ਮੈਨੂੰ ਐਂ ਦੱਸ, ਇਹ ਆਪਾਂ ਦਿਖਾ ਦਈਏ ਹਨਾ।
ਹਾਂ ਹਾਂ ਬਾਈ।
ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਗਾਂ ਆ ਗਈ ਇਹਦਾ ਸੂਆ ਦੱਸ।
ਸੂਆ ਬਾਈ ਪਹਿਲਾ ਭਲੂਣ।
ਪਹਿ ਪਹਿਲਾ ਸੂਆ, ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ ਬਾਈ। ਸੂਈ ਨੂੰ ਬਾਈ ਕੱਲ ਹੀ ਸੂਈ ਹੈਗੀ।
ਕੱਲ ਦੀ ਸੂਈ ਆ, ਪਹਿਲਾ ਸੂਆ, ਤੇ ਮਗਰ ਬੱਚਾ, ਮਗਰ ਬੱਚਾ।
ਮਗਰ ਬਾਈ ਬੱਚਾ।
ਤੇ ਕਿੰਨੇ ਕੁ ਦੁੱਧ ਵਾਲੀ ਵਹਿੜ ਹੈ?
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦੇ ਦੂ ਖੁੱਲੇ ਹੱਥ ਨਾਲ।
ਪੰਦਰਾਂ ਸੋਲਾਂ ਕਿਲੋ ਖੁੱਲਾ।
ਹਾਂ ਬਾਈ, ਭੋਲੇ ਹੱਥ ਨਾਲ।
ਠੀਕ ਆ। ਤੇ
ਕੱਲ ਸੂਈ ਆ, ਜੇਰ ਜੂਰ ਦੀ ਕੰਪਲੀਟ ਆ, ਆਪਾਂ ਵੀਡੀਓ ਦਿਖਾ ਦਾਂਗੇ।
ਕੰਪਲੀਟ ਲੈ ਫਿਰ ਖੋਲ ਕੇ ਰਾ, ਲੈ ਖੋਲ ਕੇ ਰਾ ਫਿਰ ਨਾ।
ਹਾਂ ਹਾਂ, ਓਕੇ ਰਿਪੋਰਟ
ਲੈ ਵੀ ਮਿੱਤਰੋ, ਕੱਦ ਕਾਠ ਜਿਹੜਾ ਹੈਗਾ ਨਾ ਵਹਿੜ ਦਾ ਚੰਗਾ, ਤੇ ਊਂ ਠੰਡੀ ਸੀ ਲਾ।
ਬਾਈ, ਬਾਹਲੀ ਠੰਡੀ ਸੀ ਲਾ, ਜਿਵੇਂ ਸਿੰਗ ਨੇ ਉਹ ਹਿਸਾਬ ਨਾਲ ਤਾਂ ਹੋਈ ਆ, ਬਾਹਲੀ ਬਰਫ ਆ ਗਈ।
ਹਾਂ, ਇਹ ਆ ਦੇਖੋ ਮਿੱਤਰੋ, ਜਾਤ ਵੀ ਜਿਹੜੀ ਹੈਗੀ ਨਾ ਕਾਲੇ ਰੰਗ ਚ ਆ ਗਈ।
ਚੰਗੀ ਆ ਬਾਈ, ਜਾਤ ਵਾਲੀ ਆ।
ਇਹ ਆ ਥਣ ਲੇਵਾ ਦੇਖ ਲਓ। ਲੈ ਵੀ ਹੁਣ ਬੌਲਾ ਇਹਦੇ ਚੋਂ ਕੱਢਿਆ ਹੋਇਆ।
ਬੌਲਾ ਬਾਈ ਅੱਠ ਕਿਲੋ ਚੋਇਆਗਾ, ਚਾਰ ਕਿਲੋ ਤੜਕੇ, ਚਾਰ ਕਿਲੋ ਹੁਣ ਦੇਊਗੀ, ਐਡਾ ਲੇਵਾਗਾ ਗਾਂ।
ਸਹੀ ਗੱਲ ਆ, ਲੈ ਗੱਲ ਪੱਕੀ ਆ, ਖਾਲੀ ਕਰਤੀ।
ਹਾਂ ਹਾਂ ਬਾਈ, ਖਾਲੀ ਕਰੀਏਗੀ। ਹਾਂ, ਤੜਕੇ ਜਮਾ ਫਿਨਿਸ਼ ਆ, ਖਾਲੀ ਆ।
ਠੀਕ ਆ। ਤੇ ਮੈਨੂੰ ਐ ਦੱਸ, ਇਹਦਾ ਰੇਟ ਜੇ ਗੱਲ ਕਰੀਏ, ਰੇਟ ਕਿਹੋ ਜਿਹਾ ਕਰੇਗਾ?
ਰੇਟ ਬਾਈ ਬਜ ਬਜੇ ਕਰਦਾ, ਕੋਈ ਚੱਕਰ ਨਹੀਂ।
ਅੱਛਾ, ਤੇ ਫਿਰ ਕਿੰਨਾ ਰੇਟ ਆ?
ਹਾਂ, ਰੇਟ ਬਾਈ ਮੁੱਲ ਤਾਂ ਕਰਦੇ ਆ ਪਚਵੰਜਾ ਹਜ਼ਾਰ, ਸੰਤਾਲੀ ਹਜ਼ਾਰ ਦੀ ਬੱਚੀ ਜੈਸ ਨੋ ਦੇਣੀ ਆ ਟਾਟਾ ਬਾਟਾ।
ਹਾਂ, ਠੀਕ ਆ, ਸੰਤਾਲੀ ਹਜ਼ਾਰ ਦੀ।
ਹਾਂ ਹਾਂ, ਕੱਦ ਵੀ ਕੋਈ ਛੋਟਾ ਮੰਨ ਕੇ ਨਾ ਬਈ, ਵੱਡੀਆਂ 'ਚ ਪੈਂਦੀ ਆ।
ਸਹੀ ਗੱਲ ਆ। ਨਹੀਂ ਕੱਦ ਠੀਕ ਹੈ, ਲੈ ਚੱਲ।
ਹਾਂ, ਠੰਡੀ ਸੀਲ ਬਥੇਰੀ ਆ, ਥੋੜਾ ਜਿਹਾ ਬੱਚੇ ਦਾ ਕਰਦੀ ਆ, ਹੁਣ ਤਾਜੀ ਸੂਈ ਆ, ਦੇਖ ਲਓ।
ਹਾਂ ਨਹੀਂ, ਹੁਣ ਤਾਜੀ ਸੂਈ ਹੈ ਨਾ, ਤਾਂ ਕਰਕੇ ਆ, ਬੱਚੇ ਦਾ ਤਾਂ ਫਿਰ ਤੈਨੂੰ ਪਤਾ ਹੀ ਆ।
ਹਾਂ,
ਇਹ ਆਹ ਦੇਖ ਲਓ ਮਿੱਤਰੋ, ਇਹ ਆਹ ਚੰਗੇ ਕੱਦ ਕਾਠ ਵਾਲੀ ਵਹਿੜ ਆ, ਪੰਦਰਾਂ ਸੋਲਾਂ ਕਿਲੋ ਬਾਈ ਕਹਿੰਦਾ ਖੁੱਲਾ ਦੁੱਧ ਪਾ ਦੂਗੀ। ਕੱਦ ਠੀਕ ਆ ਤੇਰੀ।
ਵੱਧ ਹੀ ਦਿਓ ਬੜੇ ਭਾਈ, ਆਪਾਂ ਕਿਲੋ ਘੱਟ ਦੱਸ ਕਹਿ ਕੇ ਦਿੰਨੇ ਹੈਗੇ ਹਨਾ।
ਠੀਕ ਆ।
ਹਾਂ ਹਾਂ ਹਾਂ, ਬੌਲੇ ਆ ਬਾਈ, ਕੱਲ ਦੀ ਆ, ਕੱਲ ਦੀ ਸੂਈ ਆ, ਬੌਲਾ ਹੀ ਆ।
ਹੁਣ ਹੈਗਾ ਨੌ ਕਿਲੋ ਦੁੱਧ, ਨੌ ਨੌ ਕਿਲੋ ਬੋਲਾ ਆ ਗਿਆ, ਅੱਠ ਕਿਲੋ, ਅੱਠ ਕਿਲੋ।
ਹਾਂ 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 ਹਾਂ, ਖੱਟਾ ਖੱਟਾ ਬਾਈ, ਤੜਕੇ ਨੌ ਜ਼ੀਰੋ ਫੈਂਟ ਆਈ ਆ, ਕਾਪੀ ਦਿਖਾ ਦਿੰਨੇ ਆ।
ਠੀਕ ਆ, ਬੌਲਾ ਹੀ ਆ, ਹਜੇ ਤਾਂ ਪਾੜਦਾ ਯਾਰ ਜਿਹੜਾ। ਅੱਛਾ ਅੱਛਾ, ਠੀਕ ਆ।
ਹਾਂ
ਲੈ ਵੀ ਬੌਲਾ ਜਿਹੜਾ ਹੈਗਾ ਨਾ ਮਿੱਤਰੋ, ਇਹਦੇ ਥੱਲੇ ਹੁਣ ਅੱਠ ਕਿਲੋ ਆ। ਤੇ ਮੈਨੂੰ ਐਂ ਦੱਸ ਦੇ ਹੁਣ ਇੱਧਰ ਆ ਕੇ ਰਾ।
ਹਾਂ
ਅੱਛਾ ਸਣੀ, ਜਿਹੜੀ ਤੇਰੀ ਆਹ ਵਹਿੜ ਆ ਗਈ ਹੈਨਾ, ਇਸ ਵਹਿੜ ਦਾ ਸੂਆ?
ਹਾਂ ਬਈ, ਇਹਦਾ ਬਈ ਪਹਿਲਣ, ਇਹ ਵੀ ਪਲੂਣੀ ਹੈ।
ਇਹ ਵੀ ਪਹਿਲਣ।
ਹਾਂ, ਇਹਨੂੰ ਬਈ ਤੀਜਾ ਚੌਥਾ ਦਿਨ ਹੀ ਆ ਹਜੇ।
ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਉਹ ਦੇਖ ਲੈ ਨਾੜੂਆ ਨਾਲਾ ਬੱਚੇ ਦਾ।
ਠੀਕ ਹੈ। ਇਹ ਆ ਗਿਆ ਬੱਚਾ ਹੈ।
ਹਾਂ ਬਈ।
ਅੱਛਾ, ਕਿੰਨਾ ਬੌਲਾ ਹੁਣ ਇਹਦੇ ਥੱਲੇ ਦੁੱਧ?
ਬੌਲਾ ਬਈ ਨੈਟ ਫੈਟ ਅੱਠ ਕਿਲੋ ਹੈਗਾ ਗਾ ਹੁਣ।
ਠੀਕ ਹੈ, ਮਤਲਬ ਅੱਠ ਕਿਲੋ ਹੈਗਾ ਖੁੱਲਾ।
ਹਾਂ ਹਾਂ, ਜਮਾ ਖੁੱਲਾ।
ਤੇ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਬਈ ਬਾਰਾਂ ਕਿਲੋ ਦਾ ਪਾ ਦੂਗੀ।
ਬਾਰਾਂ ਕਿਲੋ। ਠੀਕ ਆ, ਖੋਲ।
ਜਿਹੋ ਜਿਹਾ ਛੋਟਾ ਮੈਂ ਆ, ਉਹੋ ਜਿਹਾ ਛੋਟਾ ਮੁੱਲ ਕਰਦਾ, ਕੋਈ ਚੱਕਰ ਨਹੀਂ।
ਠੀਕ ਆ, ਲੈ ਵੀ ਗੱਲ ਸੁਣ ਲਓ।
ਹਾਂ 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 ਹਾਂ, ਉਹ ਬਸ
ਲੈ ਵੀ ਕਹਿੰਦਾ ਜਿਹੋ ਜਿਹਾ ਛੋਟਾ ਮੈਂ ਉਹੋ ਜਿਹਾ ਛੋਟਾ ਮੁੱਲ ਕਰ ਦਾਂਗੇ।
ਖੜ ਜਾ।
ਤੇ ਉਹ ਮੈਂ ਤੈਨੂੰ ਇੱਕ ਗੱਲ ਦੱਸਦਾ, ਜਿਵੇਂ ਆਪਾਂ ਬੱਚਾ ਛੱਡ ਕੇ ਦੇਖਿਆ ਸੀ ਹਨਾ।
ਹਾਂ ਹਾਂ, ਬਾਹਲੀ ਠੰਡੀ ਆ ਬਈ, ਐ ਗਰਮ ਵਾਲਾ ਕੰਮ ਹੀ ਨਹੀਂ, ਜਿਵੇਂ ਸਿੰਗ ਨੇ ਗਾਂਦੇ ਹਨਾ, ਉਹ ਕੰਮ ਨਹੀਂ ਹੈਗਾ ਗਾ।
ਠੀਕ ਠੀਕ ਹੈ, ਠੀਕ ਹੈ।
ਹਾਂ,
ਲੈ ਆਹ ਲੰਮੀ ਲੈ ਚੱਲ ਕਰਾਂ। ਲੈ ਵੀ ਇਧਰੋਂ ਥਣ ਦੇਖ ਲਓ ਤੁਸੀਂ ਹਨਾ, ਚਵਾਈ ਚੂਈ ਜਿਹੜੀ ਹੈਗੀ ਹੈ ਥਣਾਂ ਦੀ ਓਕੇ ਹੈਗੀ।
ਓਕੇ ਵੱਡੇ ਭਾਈ, ਗੰਨੇ ਵਾਂਗੂ ਵਰਦੀ ਆ ਬੱਸੀ।
ਠੀਕ ਆ।
ਹਾਂ
ਲੈ ਵੀ ਮੈਂ ਨਾ ਇਹ ਬੱਚਾ ਛੱਡ ਕੇ ਦੇਖਿਆ ਸੀ, ਮੈਂ ਸ਼ਾਰਟ ਵਿੱਚ ਲਾ ਦੂੰਗਾ ਮਿੱਤਰੋ। ਇਹ ਨਾ ਨਾਲ ਦੀ ਨਾਲ ਬੱਚਾ ਛੱਡਿਆ ਤੇ ਨਾਲ ਦੇ ਨਾਲ ਹੀ ਉਤਰੇ ਹੀ।
ਹਾਂ,
ਮੈਂ ਤੁਹਾਨੂੰ ਦੱਸਾਂ ਗੱਲ, ਜਦੋਂ ਬੱਚਾ ਛੱਡਤਾ ਅੱਧਾ ਮਿੰਟ ਤਾਂ ਬਾਹਲਾ, ਵੀਹ ਸਕਿੰਟਾਂ ਦੇ ਵਿੱਚ ਨਾ ਬਸ ਇਹ ਉਤਰੇ ਹੀ ਸੀਗੀ ਤੇ ਨਾਲ ਦੀ ਨਾਲ ਹੀ ਪਿਸ਼ਾਬ ਕਰਤਾ ਹਨਾ।
ਉਹਦੀ ਆ ਗਈ ਬਈ। ਹਾਂ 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 ਹਾਂ, ਹੁਣ ਬੱਚੇ ਦਾ ਥੋੜਾ ਜਿਹਾ ਕਰਦੀ ਆ ਨਾ, ਤਾਂ ਕਰਕੇ ਤਾਜ਼ੀਆਂ ਸੂਈਆਂ ਕਰਕੇ।
ਨਿਸ਼ਾਨੀ ਹੁੰਦੀ ਹੈ ਇਹਨਾਂ ਦੀ। ਇਹ ਲੈ ਚੱਲ, ਲੈ ਚੱਲ। ਕਿੰਨਾ ਰੇਟ ਕਰਤਾ ਇਹਦਾ ਸਨੀ?
ਇਹਦਾ ਬਈ ਮੁੱਲ ਤਾਂ ਕਰੀ ਜਾਂਦੇ ਹੈਗੇ ਪੈਂਤੀ ਹਜ਼ਾਰ ਰੁਪਿਆ।
ਅੱਛਾ,
ਜੈਸ ਨੋ ਬੱਚੀ ਬਸ ਬੱਤੀ ਹਜ਼ਾਰ ਦੀ ਦੇ ਦਾਂਗੇ।
ਟਾਟਾ ਬਟਾ ਕਿੰਨਾ?
ਬਾਕ ਮਾਨਤਾਨ ਕਰਦਾ ਏ, ਬਸ ਤੀਹ ਦੀ ਦੇ ਦਾਂਗੇ ਯਾਰ ਤੇਰੇ ਕਰਕੇ, ਕੋਈ ਚੱਕਰ ਨਹੀਂ।
ਮੇਰੇ ਕਰਕੇ।
ਤੂੰ ਆ ਪਿਆ ਹੋਇਆ।
ਠੀਕ ਆ, ਨਹੀਂ ਬਣਦੇ ਕਰਾ।
ਹਾਂ,
ਨਹੀਂ ਇਹ ਬੱਚੀ ਵੀ ਦੇਖ, ਮੈਂ ਸ਼ਾਰਟ ਲਾਊਂਗਾ।
ਬਾਜ ਵੈਰਾਈਟੀ ਆ ਵੱਡੇ ਭਾਈ, ਐ ਉਹ ਨਹੀਂ ਹੈਗਾ ਗਾ ਬਾਲਾ।
ਦੁੱਧ ਹੁਣ ਜਿਹੜਾ ਬੰਦਾ ਆਊਗਾ ਯਾਰ ਅੱਠ ਨੌ ਕਿਲੋ ਦੁੱਧ ਤਿਆਰ ਮਿਲੂਗਾ।
ਹਾਂ ਵੱਡੇ ਭਾਈ, ਅਗਲਾ ਢਿੱਡ ਬੰਨ ਕੇ ਪੈਸੇ ਲਾਉਂਦਾ ਗਾ, ਅਗਲੇ ਨੂੰ ਕੱਲ ਨੂੰ ਉਹ ਹੋ ਜੇ, ਉਹ ਗੱਲ ਦਾ ਆਪਣਾ ਉਹ ਨਹੀਂ, ਕਿਲੋ ਵੱਧ ਨਿਕਲੂਗਾ, ਘੱਟ ਨਹੀਂ ਨਿਕਲਦਾ।
ਠੀਕ ਆ ਗੱਲ, ਨਹੀਂ ਸਮਝ ਗਿਆ ਗੱਲ।
ਹਾਂ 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 ਹਾਂ, ਉਹ ਕੰਮ ਨਹੀਂ ਹੈਗਾ ਗਾ।
ਵੈਰੀ ਗੁੱਡ, ਨਹੀਂ ਵੈਰੀ ਗੁੱਡ ਤੇਰੀ ਜਮਾਂ।
ਨਾ ਕੱਲ ਨੂੰ ਗੱਲ 'ਚ ਤੰਤਰਾ ਨਿਕਲੇ, ਉਹ ਗੱਲ ਦਾ ਉਹ ਨਹੀਂ ਹੁੰਦਾ ਵੱਡੇ ਭਾਈ।
ਨਹੀਂ ਸਹੀ ਗੱਲ ਆ। ਇੱਥੋਂ ਮੈਂ ਨੇੜੇ ਹੋ ਕੇ ਲੇਵਾ ਦਿਖਾ ਦਿੰਦਾ, ਆਹ ਦੇਖ ਲਓ।
ਹਾਂ, ਲੇਵਾ ਜਿੰਨੀ ਨਿੱਕੀ ਆ ਉਨੀ ਤਿੱਖੀ ਆ।
ਤੇ ਨਾ ਠੀਕ ਆ।
ਹਾਂ, ਨੰਬਰ ਬਾਈ ਤਿਹੱਤਰ ਜ਼ੀਰੋ ਸੋਲਾਂ ਬਵੰਜਾ ਹਜ਼ਾਰ।
ਨੰਬਰ ਕਿੰਨਾ? ਠੀਕ ਆ।
ਹਾਂਜੀ,
ਲਓ ਵੀ ਮਿੱਤਰੋ, ਇਹ ਸੀ ਸਣੀ ਮਾਨ ਬੀਬੜੀਆਂ ਪਿੰਡ ਤੋਂ। ਤੇ ਦੋਨੇ ਵਹਿੜਾਂ ਜਿਹੜੀਆਂ ਹੈਗੀਆਂ ਠੰਡੀਆਂ ਸੀ ਲੈ।
ਠੰਡੂਆਂ ਸੀਲ ਬਾਈ, ਬਰਫ ਜਿਵੇਂ ਸਿੰਗ ਨੇ ਬਹਿਣਾ ਤੇ ਉਵੇਂ ਤਾਂ ਉਹੀ ਨਹੀਂ ਹੈਗਾ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਮਤਲਬ ਸਿੰਘਾਂ
ਘਰ ਤੱਕ ਦੀ ਗਾਰੰਟੀ ਆ ਯਾਰ, ਹੋਰ ਗੱਲ ਛੱਡ ਦੇ ਆਪਣੀ।
ਠੀਕ ਆ, ਘਰ ਤੱਕ ਦੀ ਗਾਰੰਟੀ ਹੋ।
ਹਾਂ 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 ਹਾਂ
ਠੀਕ ਆ। ਲਓ ਵੀ ਮਿੱਤਰੋ, ਇੱਥੇ ਆ ਜਾਓ, ਦੋ ਡੰਗ ਦੀ ਚਵਾਈ ਕਰਕੇ ਦੋਨੇ ਗਾਵਾਂ ਤੁਸੀਂ ਲਿਜਾ ਸਕਦੇ ਹੋ।
ਹਾਂ,
ਤੇ ਬਾਕੀ ਵੀਡੀਓ ਚੰਗੀ ਲੱਗੀ, ਸਣੀ ਦੀਆਂ ਗੱਲਾਂ, ਰੇਟ ਚੰਗਾ ਲੱਗਿਆ, ਦੱਸ ਜ਼ਰੂਰ ਦਿਓ। ਠੀਕ ਆ ਸਣੀ।
ਠੀਕ ਹੈ ਬਾਈ।